ਸਹੇਲੀ ਵਾਲਾ।
ਲਾਗੀ ਆ ਤੇਲ ਵਾਲਾ।
ਮਾਤਾ ਤੇਲ ਵਾਲਾ ਥੋੜੀ ਸਹੇਲੀ
ਨਹੀਂ ਤੇ ਲਾਗੀ ਵਾਲਾ ਤੇ ਆ ਜਿਹੜਾ ਖੋਲਦਾ ਆਂਟੀ ਨੇ ਹੁਣ ਜਿਹੜਾ ਮੇਰਾ।
ਕਿਹੜਾ?
ਆ ਆਂਟੀ ਲਾਗੀ
ਆਹੋ ਉਹ ਲਾਗੀਆਂ ਵਾਲਾ ਹੀ ਖੋਲਣਾ ਵਾ।
ਆਂਟੀ ਨੇ ਬੰਨਿਆ ਸੀ ਉਹ।
ਨਹੀਂ ਹੁਣ
ਨਹੀਂ ਤੇ ਆਹ ਹੁਣ ਕੁੜੀਆਂ ਨੂੰ।
ਭੈਣ ਜੀ ਉਹ ਲਾ- ਜਿਹੜਾ ਤੇਲ ਚੜਿਆ ਉਹ ਖੋਲੋ ਨਾ।
ਤੇ
ਜਿਹੜਾ ਤੇਲ
ਕੱਢਦੇ ਦੋਸਤਾਂ ਨੂੰ ਸਹੇਲੀਆਂ ਨੂੰ।
ਆਹੋ ਤੇ ਹੋਰ।
ਦੋਵੇਂ ਖਿਲਾ ਲਓ ਇਹ ਦੋਵੇਂ ਖਿਲਾ ਲਓ।
ਨਹੀਂ ਮਾਤਾ ਸਹੇਲੀਆਂ ਵਾਲਾ ਮੁੰਡਾ ਕੁੜੀ
ਸਹੇਲੀ ਦਾ ਸਹੇਲੀ ਨੇ ਖੋਲਣਾ ਲਾਗੀ ਵਾਲਾ ਇਹਨਾਂ ਖੋਲਣਾ। ਚਲੋ ਨਹੀਂ ਨਹੀਂ ਤੇ ਫਿਰ ਗਾਣਾ ਕਿਉਂ ਬੋਲਦੇ ਤੇਰੀਆਂ ਸਹੇਲੀਆਂ ਛਾਲੀਆਂ ਹੈਂ? ਇਹ ਗਾਣਾ ਗਲਤ ਹੈ ਫਿਰ ਗਾਣਾ ਗਲਤ ਹੈ।
ਇਹ ਗਲਤੀ ਗੱਲ।
ਨਾ ਇਹ ਗਲਤ ਗੱਲ ਹੈ। ਸਹੇਲੀ ਵਾਲਾ ਪੁੱਤ ਖੋਲਣਾ।
ਉਹ ਮੁੰਡੇ ਦੀ ਮਾਂ ਦੀ ਮੰਨ ਲਓ।
ਸਹੇਲੀ ਵਾਲਾ ਇਹ ਨਾ ਸਹੇਲੀਆਂ ਵਾਲਾ ਇੱਕ ਬੰਨੇ ਦਾ ਸ਼ੈਤਾਨੀ ਨਾ ਇੱਕ ਬੰਨੇ ਦਾ ਉਹਦਾ ਉਦਾਂ ਬੰਨੇ ਦਾ ਉਹ ਸਹੇਲੀਆਂ ਖੋਲਣਾ।
ਰਹਿ ਨਹੀਂ ਹੋਈ।
ਪਰ ਜਿਹੜਾ ਸ਼ੈਤਾਨੀ ਦਾ ਬੰਨਿਆ ਦਾ ਉਹ ਇਹਨੇ ਖੋਲਣਾ।
ਸ਼ੈਤਾਨੀ ਵਾਲਾ ਖੋਲਣਾ ਕਿਹੜਾ ਸ਼ੈਤਾਨੀ ਵਾਲਾ?
ਇਹ ਲੈ ਇਹਨੇ ਸ਼ੈਤਾਨੀ ਵਾਲਾ ਬਣਾਇਆ ਹੀ ਨਹੀਂ।
ਤਿੰਨ ਨਹੀਂ ਨਾ ਗਾਣੇ ਦੋ ਹੀ ਹੋਏ।
ਦੋ ਹੀ ਗਾਣੇ ਹੁੰਦੇ ਨਹੀਂ ਤਿੰਨ ਹੁੰਦੇ ਦੋ ਹੁੰਦੇ ਆ।
ਤਿੰਨ ਗਾਣੇ
ਦੋ ਹੀ ਹੁੰਦੇ ਆ ਨਾ। ਵੈਸੇ ਮੈਂ ਦੀਦੀ ਦਾ ਸਹੀ ਹੈਗਾ ਵਾ। ਲਾਗੀ ਨੂੰ ਥੋੜੀ ਆਣ ਲਾਗੀ ਵਾਲਾ ਖੋਲਣਾ ਲਾਗੀ ਵਾਲਾ ਹੀ ਖੋਲਣਾ।
ਚਲੋ ਕੋਈ ਨੀ, ਜਿਹੜੇ ਖੋਲ ਕੇ ਠੀਕ ਹੈ।
ਵੱਡਿਆਂ ਨੂੰ ਪਤਾ ਹੁੰਦਾ। ਸੁੱਖ ਪਿੱਛੇ ਹੋ ਥੋੜੀ ਜਿਹੀ। ਮਾਮੀ ਜੀ ਕਿਹੜਾ ਮਾਮੀ ਨੂੰ ਬੋਲਣ ਦੇ।
ਚਲੋ ਗਾਣਾ ਗਾਓ ਤੁਸੀਂ ਜਿਹੜਾ ਗਾਉਣਾ।
ਚਲੋ ਚੁੱਕੋ ਆਵਾਜ਼।
ਅਸੀਂ ਗਾਉਣਾ ਕਾਹਦਾ ਗਾਉਣਾ ਲਾਗੀਆਂ ਬੰਨਿਆ ਜਿਹੜਾ ਗਾਣਾ।
ਲਾ- ਬੋਲ ਬੋਲੋ ਤੁਸੀਂ।
ਉਹ ਬੋਲੀਏ। ਲੈ ਤੇ ਇਹ ਗਾਣੀ ਹੁਣ। ਇਹ ਲਾਗੀਆਂ ਜਿਹੜਾ ਬੰਨੇ ਸਾਡੀ ਇਹ ਮੰਨੀ ਨਹੀਂ
ਬੋਲੋ ਟੋਕੋ ਨਾ ਮਾਮੀ ਜੀ ਬੋਲੋ ਬੋਲਣ ਦਿਓ ਬਜ਼ੁਰਗਾਂ ਨੂੰ। ਬੋਲੋ ਮਾਮੀ ਜੀ ਬੋਲੋ।
ਸਾਰੇ ਪਿਆਰ ਸਤਿਕਾਰ ਨਾਲ ਸਾਰੇ ਕ- ਇਹ ਖੁਸ਼ੀ ਦਾ ਟਾਈਮ ਇੰਜੋਏ ਕਰੋ ਖੁਸ਼ੀ ਖੁਸ਼ੀ ਸਾਰੇ ਕਾਰਜ ਕਰੋ।
ਜਿਹੜੀ ਮੂੰਹ ਨਿਕਲੀ ਗੱਲ। ਮਾਮੀ ਬੋਲੋ।
ਜੋ ਵੀ ਇਹ ਰੀਤੀ ਰਿਵਾਜ ਗਾਉਣ ਹੈ।
ਗਾਨਾ ਖੋਲ ਪਿਆਰਿਆ ਵੇ ਤੇਰੀਆਂ
ਸਾਲੀਆਂ ਬੱਦਾ ਗਾਨਾ ਖੋਲ ਪਿਆਰੇ ਆਵੇ ਤੇਰੀਆਂ ਸਾਲੀਆਂ ਬੱਦਾ ਸਾਲੀਆਂ ਬਾਰਾਂ ਤਾਲੀਆਂ ਵੇ ਤੇਰੀਆਂ ਸਾਲੀਆਂ ਬੱਦਾ। ਚਲੋ ਉਹ ਵੀ ਬਣਾ- ਉਹ ਵੀ ਦੋਨੋਂ ਬੋਲ ਦੋ ਤੁਸੀਂ ਕੋਈ ਗੱਲ ਨਹੀਂ ਬੋਲੋ। ਆਪਣੇ ਰਾਂਝੀ ਰਾਜੀ ਕਰੋ ਜਿਹੜਾ ਮਰਜ਼ੀ ਬੋਲੋ।
ਬਾਅਦ ਚ
ਭੈਣ ਜੀ ਬੋਲ ਲੋ ਲਾਗੀ ਬੋਲੋ ਕੋਈ ਨਹੀਂ ਜੋ ਦਿਲ ਕਰਦਾ ਬੋਲੀ ਜਾਓ।
ਸਨੈਪ ਲੈਣਾ ਉਹ ਸਾਰੀ ਰਸਮ ਤੋਂ ਬਾਅਦ।
ਜ਼ਬਰਦਸਤੀ ਨਾ ਕਰੀ।
ਜ਼ਬਰਦਸਤੀ ਨਹੀਂ।
ਅ, ਪਿਆਰ ਨਾਲ। ਹਾਂ, ਪਿਆਰ ਨਾਲ।
ਆਹੋ ਜਿਹੜਾ ਤੂੰ ਆਪਣਾ ਦੇਣਾ ਨਹੀਂ ਹੁਣ।
ਨੂੰ ਫੜਾਤਾ ਦਵਾ ਦਾ ਲੈ
ਧੋਖਾ ਦਿੰਦਾ ਔਰ ਥੱਲੇ ਹੱਥ ਰੱਖਿਆ ਔਰ ਥੱਲੇ ਹੱਥ ਰੱਖਿਆ ਉਹਨੇ ਉਹ ਉਂਗਲੀ ਪਾਈ ਥੱਲੇ। ਤੂੰ ਤੈਨੂੰ ਨਹੀਂ ਆਖਿਆ ਪਾ ਮੈਂ ਤੈਨੂੰ ਆਖਿਆ ਉਂਗਲੀ ਪਾ ਲਾ।
ਹੋਰ ਕਿਹੜਾ ਗਾਣਾ ਬੋਲਦਾ ਹੁੰਦਾ? ਤੁਸੀਂ ਸਾਲਿਆਂ ਦਾ ਬੋਲੇ ਤੇ ਬੋਲੋ ਬੋਲੋ ਵਿੱਚ ਆਉਣਾ ਗਾਣਾ।
ਚਲੋ ਤਾੜੀ ਮਾਰੋ।
ਲੋ ਇਹ ਤੇ ਛੇਤੀ ਹੋ ਗਿਆ।
ਸ਼ਰਨ ਆ ਇੱਧਰ ਕਿੰਨੇ ਕਿਲੋ ਦੋ ਮਿੰਟ।
ਗੁਲਬੀ ਜੂਸ ਘਰੇ ਜਾ ਆਤਾ ਨੂੰ ਆਦ।